ਜੋ ਬੁਲੇ ਸੋ ਨਿਰਬੈ ਸਤਿਗੁਰੂ ਦਾਸ ਮਹਾਰਾਜ ਕੀ ਜੈ ਜੈ ਵਾਲਮੀਕੀ ਹਰਿ ਵਾਲਮੀਕੀ ਜੈ ਭੀਮ ਜੈ ਭਾਰਤ ਸੋ ਸਾਥੀਓ ਇੱਕ ਘਟਨਾ ਜਿਹੜੀ ਹਿਮਾਚਲ ਪ੍ਰਦੇਸ਼ ਦੇ ਜਿਹੜਾ ਜ਼ਿਲ੍ਹਾ ਊਨਾ ਅਤੇ ਥਾਣਾ ਹਰੋਲੀ ਦੇ ਵਿੱਚ ਜਿਹੜੀ ਵਾਪਰੀ ਹੈ ਜਿਸ ਵਿੱਚ ਜਿਹੜਾ ਸਾਡੇ ਦੇ ਲੋਕੀ ਜਿਹੜੇ ਸਾਡੇ ਅਸੀਂ ਸਮਾਜ ਦੇ ਲੋਕ ਸੀਗੇ ਜੋ ਕਿ ਧਰਮਪੁਰ ਵਿੱਚ ਰਹਿੰਦੇ ਆ ਉਹਨਾਂ ਨੂੰ ਇੱਕ ਵੀਡੀਓ ਜਿਹੜੀ ਆਡੀਓ ਅਤੇ ਆਡੀਓ ਵੀ ਵੈਲੂ ਇੱਕ ਵੀਡੀਓ ਵੀ ਵੈਲੂ ਜਿਸ ਵਿੱਚ ਜਾਤੀ ਸੁਝਬਦ ਬੋਲੇਗਾ ਅਤੇ ਸਾਡੀਆਂ ਮਾਵਾ ਭੈਣਾਂ ਨੂੰ ਜਿਹੜੇ ਬੜੇ ਮੰਦਭਾਗੇ ਸ਼ਬਦ ਜਿਹੜੇ ਬੋਲੇਗਾ ਅਤੇ ਉੱਥੇ ਦੇ ਜਿਹੜੇ ਪੁਲਿਸ ਪ੍ਰਸ਼ਾਸਨ ਨੇ ਉਹਨੂੰ ਗੰਭੀਰਤਾ ਦਾ ਮਸਲਾ ਨਹੀਂ ਲੈਂਦੇ ਹੋਏ ਜਦੋਂ ਸਮਾਪੇਣ ਤੇ ਤੁਹਾਨੂੰ ਪਤਾ ਹੀ ਆ ਵੀ ਉਲਟਾ ਜਿਹੜਾ ਆ ਉਹਨਾਂ ਲੋਕਾਂ ਨੇ ਸਾਡੇ ਭਾਈਚਾਰੇ ਦੇ ਉੱਪਰ ਅਮੀਦ ਵਾਲਮੀਗੀ ਅਤੇ ਉਹਨਾਂ ਦੇ ਸਾਥੀਆਂ ਦੇ ਉੱਪਰ ਜਿਹੜਾ ਪਰਚਾ ਦਰਜ ਕਰਾਇਆ ਉਹ ਨਜਾਇਜ਼ ਤਰ੍ਹਾਂ ਕਿਉਂਕਿ ਜਦੋਂ ਉਸ ਆਦਮੀ ਨੂੰ ਜਿਹਨੇ ਸਾਨੂੰ ਆਡੀਓ ਵਾਇਲ ਕੀਤੀ ਵੀਡੀਓ ਅਤੇ ਉਹ ਸਾਥੀ ਨੂੰ ਥਾਣੇ ਵਿੱਚ ਜਦੋਂ ਉਹ ਲੈ ਕੇ ਗਿਆ ਉਸ ਤੋਂ ਵੀ ਵੀਡੀਓ ਹੀ ਬਣੀ ਗਈ ਸੀ ਅਤੇ ਕੋਈ ਵੀ ਮਾਰਕੁੱਟ ਜਿਹੜੀ ਉਹਨਾਂ ਨਹੀਂ ਕੀਤੀ ਕਿ ਨਾ ਕੋਈ ਕਟਾਇਆ ਕਿੱਦਾਂ ਗਿਆ ਪਰ ਜਾਣਬੋਝ ਕੇ ਉੱਥੇ ਦੇ ਹਿਮਾਚਲ ਪ੍ਰਦੇਸ਼ ਪੁਲਿਸ ਨੇ ਜਿਹੜਾ ਸਾਡੇ ਸਾਥੀਆਂ ਦੇ ਪਰਚੀ ਕੀਤਾ ਪਰਚਾ ਦਰਜ ਕੀਤਾ ਉਹ ਪਾਚਾ ਜਿਹੜਾ ਤੁਰੰਤ ਰੱਦ ਕਰਾਉਣ ਵਾਸਤੇ 26 ਸਤੰਬਰ ਨੂੰ ਦਿਨ ਵੀਰਵਾਰ ਨੂੰ ਜਿਹੜਾ 12 ਵਜੇ ਆਪਾਂ ਹਿਮਾਚਲ ਪ੍ਰਦੇਸ਼ ਜਿਹੜਾ ਸਾਰੇ ਸਾਥੀਆਂ ਨੇ ਪਹੁੰਚਣਾ ਤਾਂ ਜੋ ਉੱਥੇ ਦੇ ਡੀਜੀਪੀ ਅਤੇ ਐਸਪੀ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਵੀ ਦੇਣਾ ਅਤੇ ਉੱਥੇ ਦੇ ਜਿਹੜੇ ਸਾਡੇ ਲੋਕ ਆ ਉਹਨਾਂ ਨੂੰ ਹੌਸਲਾ ਪੰਜਾਬ ਜਿਹੜਾ ਆ ਇਹਨਾਂ ਦੇ ਨਾਲ ਆ ਜੇਕਰ ਤੁਰੰਤ ਜਿਹੜਾ ਹਿਮਾਚਲ ਪ੍ਰਦੇਸ਼ ਨੇ ਜਿਹੜਾ ਰਾਜਾ ਅਮਿਤ ਵਾਲਮੀਕੀ ਤੇ ਉਹਨਾਂ ਦੇ ਸਾਥੀਆਂ ਨੇ ਕੀਤਾ ਜੇ ਰੱਦ ਨਾ ਕੀਤਾ ਗਿਆ ਤੇ ਅਸੀਂ ਜਿਹੜਾ ਜਲੰਧਰ ਵਿੱਚ ਵੱਡੀ ਮੀਟਿੰਗ ਜਿਹੜੀ ਆ ਪੂਰੇ ਪੰਜਾਬ ਜਿਹਾ ਬੰਦੀਆਂ ਸਾਂਝ ਸਮਾਜ ਦੀ ਮੀਟਿੰਗ ਕਰਕੇ ਪੰਜਾਬ ਬੰਦੀ ਕਾਲ ਜਿਹੜੀ ਆ ਉਹ ਜਲਦੀ ਹੀ ਜੜੀ ਉਸ ਵੀਰਵਾਰ ਤੋਂ ਬਾਅਦ ਜਿਹੜੀ ਜਲਦੀ ਤੁਰੰਤ ਜਿਹੜੀ ਮੀਟਿੰਗ ਆ ਉਹ ਬੁਲਾ ਕੇ ਵੱਡੇ ਪੱਧਰ ਉਤੇ ਪੰਜਾਬ ਬੰਦੀ ਕਾਲ ਦੇਵਾਂਗੇ ਸੋ ਅਸੀਂ ਚਾਹੁੰਦੇ ਆ ਕਿ ਉੱਥੇ ਦੀ ਜਿਹੜੀ ਹਿਮਾਚਲ ਪ੍ਰਦੇਸ਼ ਦੀ ਪੁਲਿਸ ਆ ਉਹ ਸਾਡੇ ਸਾਥੀਆਂ ਨੇ ਪਰਚਾ ਦਰਜ ਕੀਤਾ ਉਹਨੂੰ ਰੱਦ ਕੀਤਾ ਜਾਵੇ ਅਤੇ ਜਿਹੜੇ ਬ ਸੋ ਮਕਰਾਂ ਦੇ ਵਿੱਚ ਛੱਡ ਦੇ ਗ੍ਰਿਫਤਾਰ ਕੀਤਾ ਜਾਵੇ ਸੋ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਆਪਾਂ ਵੀਰਵਾਨ ਨੂੰ ਸਾਰੇ ਸਾਥੀਆਂ ਨੇ 12:00 ਵਜੇ ਹਿਮਾਚਲ ਪ੍ਰਦੇਸ਼ ਜਿਹੜਾ ਉਹ ਪਹੁੰਚਣਾ ਸਾਰਿਆਂ ਨੂੰ ਜੈ ਗੁਰਦੇਵ ਤੁਹਾਨੂੰ ਗੁਰਦੇਵ ਜੈ ਵਾਲਮੀਕੀ ਹਰਿ ਵਾਲਮੀਕੀ ਜੈ ਭੀਮ ਜੈ ਭਰਤ